ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸ਼ੁਰੂਆਤ ਕਰਦੇ ਹਾਂ ਜੀ ਅੱਜ ਦੇ ਬਲੌਗ ਦੀ। ਟਾਈਮ ਹੋ ਗਿਆ 6:30 ਦਾ। ਅਰਲੀ ਮਾਰਨਿੰਗ ਉੱਠੇ ਫਿਰਦੇ ਹਾਂ ਅੱਜ ਅਸੀਂ, ਕਿਉਂਕਿ ਅੱਜ ਬੱਚਿਆਂ ਨੂੰ ਛੁੱਟੀ ਸੀਗੀ। ਤੇ ਫਿਰ ਅੱਜ ਦਾ ਸਾਡਾ ਪਲਾਨ ਪਹਿਲਾਂ ਹੀ ਬਣਿਆ ਹੋਇਆ ਸੀ ਕਿ ਅਸੀਂ ਅੱਜ ਛੁੱਟੀ ਵਾਲੇ ਦਿਨ ਜਾਵਾਂਗੇ ਰਾਜਾ ਸਾਹਿਬ। ਤੇ ਮੈਂ ਵੀ ਫਸਟ ਟਾਈਮ ਚੱਲੀ ਹਾਂ, ਮਤਲਬ 2-2.5 ਸਾਲਾਂ ਤੋਂ ਮੇਰੀ ਇੰਨੀ ਰੀਝ ਸੀ ਉੱਥੇ ਜਾਣ ਦੀ ਬਹੁਤ ਜ਼ਿਆਦਾ, ਬਸ ਬਣੇ ਨਹੀਂ ਰਿਹਾ ਸੀ, ਬਣੇ ਨਹੀਂ ਰਿਹਾ ਸੀ। ਸੋ ਹੁਣ ਆਪਾਂ ਫਾਈਨਲੀ ਬਣਾ ਲਿਆ ਆ ਤੇ ਆਪਾਂ ਘਰ ਤੋਂ ਨਿਕਲ ਪਏ। ਸਵੇਰ ਸਵੇਰ ਤਾਂ ਵੀ ਬਲੌਗ ਸ਼ੁਰੂ ਕਰਨ ਦੀ ਹੁੰਦੀ ਨਹੀਂ, ਮਤਲਬ ਬਿਲਕੁਲ ਨਹੀਂ ਟਾਈਮ ਹੁੰਦਾ। ਤਿੰਨ ਜਾਣੇ ਮੈਂ ਤਿਆਰ ਕਰਨੇ ਹੁੰਦੇ ਨੇ ਤੇ ਆਹ ਬੜੇ ਬੰਦੇ ਦਾ ਸਭ ਤੋਂ ਵੱਧ ਔਖਾ ਆ। ਇਹਨੇ ਐਟ ਏ ਟਾਈਮ ਬਸ ਕਹਿਣਾ, ਮੇਰੇ ਆਹ ਕਿੱਥੇ ਆ, ਮੇਰਾ ਆਹ ਕਿੱਥੇ ਆ, ਮੇਰਾ ਆਹ ਕਿੱਥੇ ਆ। ਬਸ ਫਿਰ ਉਹ ਸਾਰਾ ਕੁਝ ਕੱਢਣਾ ਪੈਂਦਾ। ਪਹਿਲਾਂ ਇਹਨੂੰ ਜਿੰਨਾ ਮਰਜ਼ੀ ਪੁੱਛੀ ਚੱਲੋ ਵੀ ਭਾਈ ਤੈਂ ਕੀ ਪਾਉਣਾ, ਤੈਂ ਕੀ ਪਾਉਣਾ।
ਯਾਰ ਮੇਰਾ ਪਤਾ ਹੀ ਨਹੀਂ ਹੁੰਦਾ ਮੈਂ ਕੀ ਪਾਉਣਾ।
ਲੈ ਦੱਸ ਭਾਈ, ਇਹ ਵੀ ਕੋਈ ਗੱਲ ਹੁੰਦੀ ਹੈ? ਮੈਨੂੰ ਦੱਸੋ ਪਹਿਲਾਂ ਵੀ ਆਹ ਵੀ ਹੁੰਦਾ ਕੋਈ?
ਹਾਂ,
ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਚਲੋ ਛੱਡੋ, ਨਹੀਂ ਤਾਂ ਮੇਰੀ ਬਹਿਸ ਹੋ ਜਾਣੀ ਹੈ ਫੇਰ, ਮੇਰਾ ਬੀਪੀ ਪਹਿਲਾਂ ਹੀ ਬਹੁਤ ਵਧਿਆ ਪਿਆ। ਸੋ ਹੁਣ ਆਪਾਂ ਪਰਾ ਹੋ ਜਾ ਯਾਰ, ਮੇਰਾ ਬੀਪੀ, ਮੇਰਾ ਅਪਸੈਟ ਨਾ ਕਰ ਮੇਰਾ ਦਿਮਾਗ।
ਟੈਂ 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 ਚਲਾਣੀ ਆਪਾਂ ਟੈਂ ਟੈਂ।
ਤੇ ਹੁਣ ਆਪਾਂ ਘਰ ਤੋਂ ਨਿਕਲ ਪਿਆ ਤੇ ਹਾਂ ਗੱਡੀ ਚਲਾਉਣੀ ਨਹੀਂ ਆਉਂਦੀ ਹੈਗੀ, ਗੱਲਾਂ ਮਾਰਨੀਆਂ ਨੇ।
ਮੈਂ ਕਿਹਾ ਆਪਾਂ ਰੁਕਣਾ ਨਾ ਹਜੇ ਢਾਬੇ ਤੇ ਕਿਤੇ। ਓਏ ਹੋਏ। ਗੱਡੀ ਲਾਇਸੈਂਸ ਦਿੱਤਾ ਕੰਪਨੀ ਨੇ।
ਤੇ ਹੁਣ ਆਪਾਂ ਪਹਿਲਾਂ ਡੈਡੀ ਜੀ ਨੂੰ ਮਿਲ ਕੇ ਜਾਣਾ ਆ। ਉਧਰੋਂ ਵੱਡੇ ਡੈਡੀ ਜਿਹੜੇ ਬਾਹਰੋਂ ਆਏ ਹੋਏ ਸੀ, ਕਿਉਂਕਿ ਉਹਨਾਂ ਨੇ ਅੱਜ ਜਾਣਾ ਆ ਕੈਨੇਡਾ ਨੂੰ ਵਾਪਸ, ਤੇ ਸਾਨੂੰ ਇਹ ਹੈ ਕਿ ਸਾਡੇ ਆਉਣ ਤੱਕ ਸ਼ਾਇਦ ਉਹ ਨਿਕਲ ਨਾ ਜਾਣ, ਤਾਂ ਕਰਕੇ ਆਪਾਂ ਮਿਲ ਚੱਲਦੇ ਆ।
ਚਲੇ ਜਾਣਾ ਜਾਂਦਾ
4 ਵਜੇ ਤੁਰਨਾ ਡੈਡੀ ਨੇ ਘਰ ਤੋਂ, ਤੇ ਆਪਾਂ ਮਿਲ ਚੱਲਦੇ ਆ ਡੈਡੀ ਨੂੰ। ਤੇ ਅੱਜ ਭੂਆ ਜੀ ਉਹਨਾਂ ਨੇ ਆ ਜਾਣਾ, ਕੱਲ੍ਹ ਨੂੰ ਆ ਜਾਣਾ ਭੂਆ ਜੀ ਉਹਨਾਂ ਨੇ ਆ ਜਾਣਾ ਆ।
ਕੱਲ ਨੂੰ ਆਉਂਗੇ।
ਡੈਡੀ ਨੇ ਮਾਰਨਿੰਗ ਚੜ੍ਹਨਾ ਆ, ਮਾਰਨਿੰਗ ਕੱਲ੍ਹ ਨੂੰ ਮਾਰਨਿੰਗ ਦੀ ਫਲਾਈਟ ਆ, ਤੇ ਅੱਜ ਸ਼ਾਮੀ 4 ਵਜੇ ਤੁਰਨਗੇ। ਤੇ ਭੂਆ ਜੀ ਉਹਨਾਂ ਨੇ ਕੱਲ੍ਹ ਸਵੇਰੇ ਉੱਤਰ ਜਾਣਾ ਆ, ਭੂਆ ਤੇ ਫੁੱਫੜ ਨੇ ਕੱਲ੍ਹ ਉਹਨਾਂ ਨੇ ਆ ਜਾਣਾ, ਉਹ ਵੀ ਆਪਣੇ ਕੋਲ ਹੀ ਰੌਣਕਾਂ ਲਾਉਣਗੇ।
ਹੈਂ, ਖੇਤ।
ਧੁੰਦ ਫੇਰ ਵੀ ਘੱਟ ਆ, ਆਪਣੇ ਖੇਤ ਨੇ ਬਈ, ਧੁੰਦ ਤਾਂ ਫੇਰ ਵੀ ਘੱਟ ਆ। ਚਲੋ ਚੱਲੀਏ ਵੀ, ਪਹੁੰਚ ਗਏ ਆਪਾਂ ਇੱਧਰਲੇ ਘਰ। ਪਹਿਲਾਂ ਤਾਂ ਏਡਾ ਬੜਾ ਵਿਹੜਾ, ਤੁਰ ਕੇ ਜਾਣਾ ਪੈਂਦਾ। ਤੇ ਆ ਮੈਂ ਕਿਆਰੀਆਂ ਦਿਖਾਉਣੀਆਂ ਸੀ, ਕਿਆਰੀਆਂ ਆਪਣੀਆਂ, ਲਸਣ ਵੱਟਾਂ ਤੇ, ਮੂਲੀਆਂ, ਸ਼ਲਗਮਾਂ, ਤਿੰਨ ਕਿਆਰੀਆਂ ਲਸਣ ਆ, ਪਾਲਕ, ਮੇਥੀ, ਗੋਭੀ। ਚਲੋ ਲਓ ਜੀ, ਡੈਡੀ ਜੀ ਨੂੰ ਮਿਲ ਕੇ ਆਪਾਂ ਨਿਕਲ ਚੁੱਕੇ ਆ। ਰੋੜੋ ਰੋਡ ਹੋ ਗਿਆ ਕੰਮ ਤੇ 7 ਵੱਜ ਗਏ ਤੁਰਦੇ ਤੁਰਾਉਂਦੇ। ਫੇਰ ਵੀ ਸਾਨੂੰ, ਮੈਂ ਇਹਨਾਂ ਨੂੰ ਤਿੰਨਾਂ ਨੂੰ 6:30 ਦਾ ਟਾਈਮ ਦਿੱਤਾ ਸੀ ਵੀ 6:30 ਤੁਰਨਾ ਏ, ਫਿਰ ਵੀ 7 ਵੱਜ ਗਏ। ਤੇ ਧੁੰਦ ਨਹੀਂ ਹੈਗੀ ਅੱਜ ਇੰਨੀ।
ਹਾਂ, ਉਹ
ਰੁਕੀ ਜਾਈ, ਗਾਲਾਂ ਖਾਣੀਆਂ ਤੈਂ ਖਾਣੀਆਂ ਨੇ।
ਕਿਸੇ ਨੇ ਨਹੀਂ ਤਿਆਰ ਹੋਣਾ।
ਲਓ ਜੀ, ਪਹੁੰਚ ਗਏ ਆਪਾਂ। ਅੱਜ ਆਪਾਂ ਆਏ ਇਨੋਵਾ 'ਚ। ਚਲੋ ਰੈਡੀ ਸ਼ੈਡੀ, ਗੱਡੀਆਂ ਛੱਡੀਆਂ।
ਆਇਆ।
ਆਹ ਦੇਖ ਕਿਵੇਂ ਵਿੰਗਾ ਜਿਹਾ ਹੋ ਗਿਆ।
ਆਇਆ ਨਹੀਂ ਕੋਈ।
ਕੀ?
ਆਇਆ ਨਹੀਂ ਕੋਈ।
ਆਪਾਂ ਆ ਗਏ ਨਾ।
ਆਇਆ ਨਹੀਂ ਕੋਈ, ਆਇਆ ਨਹੀਂ ਕੋਈ। ਦੇਖ ਦੇਖ, ਚੱਲ ਉੱਥੇ।
ਯਾਰ।
ਨਹੀਂ, ਚੱਲ ਤੂੰ।
ਲਓ ਵੀ ਆਪਾਂ ਆ ਗਏ ਸੀ ਤੇ ਚਾਹ ਪਾਣੀ ਪੀ ਲਿਆ, ਹੁਣ ਆਪਾਂ ਚੱਲੀਏ। ਦੇਖੀਏ ਭੱਜ ਲੈਂਦੀ ਆ ਜਦੇ ਬੰਦੇ ਲੇਟ ਨੇ, ਇਹਨਾਂ ਨੂੰ ਉਡੀਕਦੇ ਸੀ ਅਸੀਂ ਬੈਠੇ। ਮੈਂ ਕਿਹਾ ਮੇਰੀ ਜੁੱਤੀ ਕੱਢੀ ਕਿ ਕਿੱਥੇ ਗਈ? ਤੇ ਆਹ ਮੁੰਡੇ ਦਾ ਹੈਗਾ ਜਨਮ ਦਿਨ ਅੱਜ, ਹੈਪੀ ਬਰਥਡੇ।
Thank you.
ਸਾਡੇ ਭਤੀਜੇ ਦਾ। ਦੇ ਸਪੀਚ ਬੋਲ ਹੁਣ।
ਆ ਜਾਓ ਵੀ, ਆ ਜਾਓ, 8:15 ਹੋ ਗਏ।
ਬਣਾ ਲਾ ਹੁਣ, ਬਣਾ ਲਾ ਹੁਣ, ਬਣਾ ਲਈ। ਇਹ ਭਾਈ ਇੰਦਰਜੀਤ ਹੈ ਇਹਦਾ ਨਾਮ।
ਮੰਮੀ, ਤੁਰਦੇ ਨਹੀਂਗੇ।
ਮੇਰੇ ਘਰ ਵਾਲਾ।
ਤੁਰਦੇ ਨਹੀਂਗੇ ਲੈ।
ਮੰਮੀ ਆਪ ਤਾਂ ਪਿੱਛੇ ਪੈਰ 'ਚ ਮਾਰਦੀ ਫਿਰੀ ਜਾਂਦੀ ਆ।
ਛੱਡ ਦੋ, ਛੱਡ ਦੋ ਮੰਮੀ ਨੂੰ, ਛੱਡ ਦੋ, ਛੱਡ ਦੋ।
ਲਓ ਵੀ ਤੁਰ ਪਏ ਸੀ ਆਪਾਂ ਘਰੋਂ। ਮਜਾਰਾ ਪਿੰਡ ਪੈ ਜਾਂਦਾ ਜੀ, ਨਵਾਂ ਸ਼ਹਿਰ ਕੋਲ। ਲੈ ਭਾਈ, ਪਹਿਲਾਂ ਮਿਲ ਮਲਈਆ ਚੱਲਦਾ।
ਉਧਰ ਦੇਖੋ।
ਲਓ ਵੀ ਪਹੁੰਚ ਗਏ, ਫਾਈਨਲੀ ਪਹੁੰਚ ਗਏ ਆਪਾਂ। ਇੰਨੇ ਸਾਲਾਂ ਦੀ ਵੇਟਿੰਗ ਤੋਂ ਬਾਅਦ ਪਹੁੰਚ ਗਏ ਆਪਾਂ। ਬਹੁਤ ਟਾਈਮ ਦੇ ਬਣਾਉਂਦੇ ਸੀਗੇ। ਚਲੋ ਚਲੋ ਵੀ ਚਲੋ।
ਕੱਟਦੇ ਨੇ।
ਜੋਬਨ, ਪਾਪਾ ਦਾ ਹੱਥ ਮੈਂ ਕਿ ਸਿਰ ਆ ਕੱਢਣਗੇ ਖੋਜ। ਕਰੋ ਜੀ ਦਰਸ਼ਨ। ਵਾਹਿਗੁਰੂ ਜੀ।
ਲੈ ਕੇ ਚੱਲ ਮਗਰ ਨਹੀਂ ਗਾਲ ਖਾਲੀ ਕੱਢ ਮੈਂ ਆ ਗਿਆ।
ਚਲੋ ਜੀ ਚੱਲੀਏ। ਤੇ ਬੱਚੇ ਖਾ। ਤੇਲ ਵੀਰੇ ਉਧਰ ਆ।
ਚਲੋ।
ਹਾਂ, ਪਹਿਲਾਂ। ਹਾਂ।
ਲਓ ਜੀ, ਅੱਗੇ ਇਹ ਵਾਲੇ ਸਥਾਨ ਦਾ ਇਤਿਹਾਸ, ਮਾਤਾ ਸਾਹਿਬ ਦੇਵਾ ਜੀ ਦਾ ਯਾਦਗਾਰੀ ਹਾਲ ਹੈ। ਤੇ ਇਹ ਹੈਗਾ ਇੱਥੋਂ ਦਾ ਇਤਿਹਾਸ, ਪਾਉਸ ਕਰਕੇ ਜ਼ਰੂਰ ਪੜ੍ਹਿਓ, ਕਿਉਂਕਿ ਆਪਣੇ ਬਹੁਤ ਸਾਰੇ ਮਤਲਬ ਪਿੰਡਾਂ ਵਿੱਚ ਪਤਾ ਨਹੀਂ ਹੈਗਾ ਕਿ ਰਾਜਾ ਸਾਹਿਬ ਕੌਣ ਸੀ, ਕੀ ਇਹਨਾਂ ਦਾ ਇਤਿਹਾਸ ਸੀ। ਸੋ ਸਾਰਾ ਇਹ ਹੈ ਜੀ, ਜ਼ਰੂਰ ਪੜ੍ਹਿਓ ਤੁਸੀਂ।
ਸਤਿਗੁਰ ਕੀ
ਸੇਵਾ ਸਫਲ। ਲਓ ਜੀ, ਆ ਗਏ ਆਪਾਂ ਲੰਗਰ ਹਾਲ ਦੇ ਵਿੱਚ, ਪ੍ਰਸ਼ਾਦਾ ਪਾਣੀ ਛਕਾਂਗੇ ਤੇ ਫੇਰ ਚੱਲਾਂਗੇ।
ਲਓ ਜੀ, ਬਹੁਤ ਵਧੀਆ ਦਰਸ਼ਨ ਕਰ ਲਏ ਆਪਾਂ ਨੇ ਤੇ ਤੁਹਾਨੂੰ ਵੀ ਕਰਵਾਤੇ। ਫਸਟ ਟਾਈਮ ਆਏ ਸੀ ਆਪਾਂ। ਪ੍ਰਸ਼ਾਦ ਲੈ ਲਿਆ ਸਾਰਿਆਂ ਲਈ, ਆਪਣੇ ਆਪ ਮਿਲ ਗਿਆ ਮੈਨੂੰ ਇੰਨਾ ਸਾਰਾ ਪ੍ਰਸ਼ਾਦ। ਲੈ ਵੀ ਗੁਰਪ੍ਰੀਤ ਸੂਟ ਲੈਣ ਲੱਗੀ ਆ, ਹੈ ਨਹੀਂ ਕਹਿੰਦੀ ਸਰਦੀਆਂ ਵਾਲੇ ਕੋਈ, ਸ਼ਾਪਿੰਗ ਕਰਨ ਲੱਗੀ ਆ। ਕੁਛ ਕੁਛ ਦੇਖ ਰਹੇ हैं हम। ਲਓ ਜੀ, ਬਹੁਤ ਵਧੀਆ ਮੱਥਾ ਟੇਕ ਲਿਆ, ਸ਼ਾਪਿੰਗ ਕਰ ਲਈ। ਹੁਣ ਆਪਾਂ ਚੱਲੇ, ਹੁਣ ਦੇਖਦੇ ਹਾਂ ਕਿੱਧਰ ਨੂੰ ਜਾਣਾ ਆ। ਟਾਈਮ ਕਿੰਨਾ ਹੋ ਗਿਆ? 12 ਵੱਜ ਗਏ। ਅੱਧੇ ਬੰਦੇ ਉਹ ਬੈਠਦੇ ਨੇ ਗੱਡੀ 'ਚ ਤੇ ਅੱਧੇ ਪਿੱਛੇ ਨੇ। ਪਿੱਛੇ ਇੱਕ ਗੱਡੀ ਆਪਣੀ ਉਧਰ, ਅੱਧੇ ਉਹਦੇ ਵਿੱਚ ਨੇ। ਲਓ ਜੀ, ਨੈਕਸਟ ਆਪਾਂ ਪਹੁੰਚ ਗਏ ਗੁਰਦੁਆਰਾ ਚਰਨ ਕਮਲ ਸਾਹਿਬ ਤੇ ਮਾਛੀਵਾੜੇ ਆ ਇਹ, ਮਾਛੀਵਾੜਾ, ਮਾਛੀਵਾੜਾ। ਤੇ ਰਸਤੇ ਦੇ ਵਿੱਚ ਆਪਾਂ ਰੁਕ ਗਏ ਸੀ ਥੋੜਾ ਟਾਈਮ, ਕਿਉਂਕਿ ਮੈਂ ਤੇ ਮਨੀ ਵੀਰੇ ਨੇ ਸ਼ਾਪਿੰਗ ਕਰਨੀ ਸੀ ਬਾਜ਼ਾਰ 'ਚ ਲੱਭ ਲਵਾ ਕੇ ਅਸੀਂ, ਕਿਉਂਕਿ ਜਿੱਥੇ ਆਈਏ ਸੂਟ ਕਿਉਂ ਨਾ ਖਰੀਦੀਏ। ਸੂਟ ਖਰੀਦੇ ਨੇ ਅਸੀਂ ਨੇ, ਮੈਂ ਚਾਰ ਸੂਟ ਖਰੀਦੇ, ਘਰੇ ਜਾ ਕੇ ਦਿਖਾਉਂਗੀ।
ਘਰੇ ਜਾ ਕੇ ਦਿਖਾਉਂ।
ਤੇ ਸੂਟ ਲੈ ਕੇ ਆਏ ਆ ਆਪਾਂ ਰਾਹੋਂ, ਰਾਹੋਂ ਤੋਂ, ਕਿੱਥੋਂ? ਰਾਹੋਂ ਤੋਂ ਲੈ ਕੇ ਆਏ ਆ। ਚਲੋ ਆਪਾਂ ਹੁਣ ਬਾਕੀ ਬੰਦੇ ਸਾਡੇ ਕਦੋਂ ਦੇ ਪਹੁੰਚੇ ਹੋਏ ਆ, ਉਹਨਾਂ ਨੂੰ ਮਿਲਦੇ ਆ ਚੱਲ ਕੇ। ਲਓ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ ਆਪਾਂ, ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਮਾਛੀਵਾੜਾ।
ਇਹ ਤੇਰੇ ਪ੍ਰਸ਼ਨ ਦਾ ਜਵਾਬ ਹੈ। ਉੱਤੇ ਕਹਿੰਦਾ ਦੋ ਧਰਮਾਂ ਤੋਂ ਇੱਕ ਇੱਕ ਕਰ ਦੇਣਾ ਹੈ। ਇੱਥੇ ਤੇ ਅਜੇ ਤੀਜਾ ਧਰਮ ਖਾਲਸਾ ਪੰਥ ਨਹੀਂ ਸਾਜਿਆ। ਇੱਥੇ ਤੇ ਅਜੇ ਤੀਸਰਾ ਧਰਮ ਵੀ ਆਰੇ ਦੇ ਨਾਲ ਚੀਰਿਆ ਗਿਆ। ਤੇ ਭਾਗਾਂ ਵਾਲਿਓ, ਭਾਈ ਮਤੀ ਦਾਸ ਜਪਜੀ ਸਾਹਿਬ ਦਾ ਪਾਠ ਕਰਦਾ ਹੈ, ਸੀਸ ਤੇ ਆਰਾ ਚੱਲਦਾ ਹੈ, ਪਰ ਭਾਈ ਮਤੀ ਦਾਸ ਜੀ ਜਪਜੀ ਸਾਹਿਬ ਦਾ ਪਾਠ ਕਰਦਾ ਹੈ, ਆਰਾ ਸੀਸ ਤੇ ਚੱਲਦਾ ਹੋਇਆ ਰੂੰ ਦੇ ਲੋਗੜ ਦੇ ਵਿੱਚ, ਰੂੰ ਦੇ ਵਿੱਚ ਲਪੇਟ ਕੇ ਜਿਉਂਦੇ ਨੂੰ ਸਾੜ ਦਿੱਤਾ ਗਿਆ, ਅੱਗ ਲਾ ਦਿੱਤੀ ਗਈ, ਸਾੜ ਦਿੱਤਾ ਗਿਆ। ਭਾਈ ਦਿਆਲਾ ਜੀ, ਜਿਸ ਨੂੰ ਕਿ ਉਬਲਦੀ ਦੇਗ ਦੇ ਵਿੱਚ ਵਾਲ ਦਿੱਤਾ ਗਿਆ, ਉਬਲਦੀ ਦੇਗ ਦੇ ਵਿੱਚ ਵਾਲ ਕੇ ਭਾਗਾਂ ਵਾਲਿਓ ਸ਼ਹੀਦ ਕਰ ਦਿੱਤਾ ਗਿਆ। ਇਸੇ ਤਰ੍ਹਾਂ ਹੀ ਫਿਰ ਕਹਿੰਦੇ ਨੇ ਤੁਹਾਨੂੰ ਵੀ ਸ਼ਹੀਦ ਕਰ ਦਿਆਂਗੇ। ਸੱਚੇ ਪਾਤਸ਼ਾਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਪਹਿਲਾਂ ਖੂਹ ਦੇ ਜਲ ਦੇ ਨਾਲ ਇਸ਼ਨਾਨ ਕਰਨਾ ਹੈ।
ਗੁਰੂ ਗੋਬਿੰਦ ਸਿੰਘ ਜੀ ਨੇ ਇਸ ਝੰਡ ਹੇਠਾਂ ਬੈਠ ਕੇ ਸ਼ਬਦ ਉਚਾਰਨ ਕੀਤਾ ਸੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਕਰੋ ਜੀ ਦਰਸ਼ਨ।
100-150 ਦੇ ਕਰੀਬ ਰਸਤੇ ਕੱਚੇ ਹੁੰਦੇ ਸੀ। ਤੇ ਭਾਗਾਂ ਵਾਲਿਓ, ਇਸ ਲੱਕੀ ਸ਼ਾਹ ਬੰਜਾਰੇ ਨੇ ਫਿਰ ਗੱਡਿਆਂ ਨੂੰ ਜੋੜਿਆ। 100-150 ਗੱਡਾ ਸੀ ਭਾਗਾਂ ਵਾਲਿਓ। ਇਸ ਨੇ ਜਦੋਂ ਚਾਂਦਨੀ ਚੌਕ ਵਾਲੇ ਰਸਤੇ ਤੇ ਗੱਡੇ ਤੋਰੇ, ਇੱਕ ਲਾਈਨ ਦੇ ਵਿੱਚ ਗੱਡੇ ਜਾ ਰਹੇ ਨੇ, 100-150 ਗੱਡਾ ਹੈ। ਮਿੱਟੀ ਤੇ ਪਹਿਲਾਂ ਹੀ ਉੱਡ ਰਹੀ ਸੀ, ਹਵਾ ਚੱਲ ਰਹੀ ਸੀ, ਪਰ ਗੱਡਿਆਂ ਦੇ ਨਾਲ ਹੁਣ ਹੋਰ ਮਿੱਟੀ ਉੱਡ ਰਹੀ ਹੈ। ਇੰਨੀ ਮਿੱਟੀ ਉੱਡ ਰਹੀ ਹੈ ਕਿ ਹੱਥ ਨੂੰ ਹੱਥ ਦਿਖਾਈ ਨਹੀਂ ਦਿੰਦਾ। ਜਿਹੜੇ ਸਿਪਾਹੀ ਨਿਗਰਾਨੀ ਕਰਨ ਵਾਲੇ ਸੀ, ਉਹ ਵੀ ਪਰੇ ਦੂਰ ਜਾ ਖੜੇ।
ਲਓ ਜੀ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਹੁਣ ਆਪਾਂ ਚੱਲੇ ਆ। ਹੁਣ ਪਤਾ ਨਹੀਂ ਕਿਹੜੇ ਗੁਰਦੁਆਰਾ ਸਾਹਿਬ ਜਾਣਾ ਆ ਨੈਕਸਟ। ਦੇਖਦੇ ਆ, ਜਿੱਧਰ ਨੂੰ ਗੱਡੀਆਂ ਜਾਣਗੀਆਂ ਉਧਰ ਨੂੰ ਆਪਾਂ ਚਲੇ ਜਾਵਾਂਗੇ। ਲਓ ਜੀ, ਹੁਣ ਆਪਾਂ ਆ ਗਏ ਗੁਰਦੁਆਰਾ ਚੁਬਾਰਾ ਸਾਹਿਬ। ਇਹ ਮਤਲਬ ਕਾਫੀ ਅੰਦਰ ਆ ਕੇ ਆ ਗੁਰਦੁਆਰਾ ਸਾਹਿਬ ਤੇ ਗੱਡੀਆਂ ਇੱਥੇ ਹੀ ਲੱਗਣਗੀਆਂ, ਅੱਗੇ ਨਹੀਂ ਜਾਣੀਆਂ ਆਪਣੀਆਂ ਹੁਣ। ਲਓ ਜੀ, ਆ ਗਏ ਆਪਾਂ ਗੁਰਦੁਆਰਾ ਸ਼੍ਰੀ ਚੁਬਾਰਾ ਸਾਹਿਬ, ਮਾਛੀਵਾੜਾ ਸਾਹਿਬ। ਤੇ ਇੱਥੋਂ ਦਾ ਕੀ ਇਤਿਹਾਸ ਹੈ, ਉਹ ਸਾਰਾ ਤੁਹਾਨੂੰ ਦਿਖਾਉਂਦੇ ਆ। ਆਪਾਂ ਪਹਿਲਾਂ ਵੀ ਤੁਹਾਨੂੰ ਇਤਿਹਾਸ ਸਾਰਾ ਦਿਖਾਇਆ, ਪਲੀਜ਼ ਪਾਊਸ ਕਰਕੇ ਜ਼ਰੂਰ ਰੀਡ ਕਰਿਓ, ਪੜ੍ਹਿਓ ਸਾਰਾ ਇਤਿਹਾਸ। ਲਓ ਜੀ, ਪੜ੍ਹੋ ਇਤਿਹਾਸ। ਕਰੋ ਜੀ ਦਰਸ਼ਨ। ਲਓ ਜੀ, ਕਰੋ ਦਰਸ਼ਨ ਮੱਠ ਸਾਹਿਬ ਦੇ। ਇਸ ਮੱਠ ਵਿੱਚ ਪਾਤਸ਼ਾਹੀ ਦਸਵੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚੋਲਿਆਂ ਨੂੰ ਨੀਲਾ ਰੰਗ ਕੀਤਾ ਗਿਆ ਸੀ। ਲਓ ਵੀ ਆਪਾਂ ਰਸਤੇ ਦੇ ਵਿੱਚ ਰੁਕੇ, ਖੰਨੇ ਪਹੁੰਚ ਗਏ ਆਪਾਂ ਤੇ ਕਹਿੰਦੇ ਵੀ ਹੁਣ ਕੁਝ ਖਾ ਪੀ ਲਈਏ। ਸੋ ਆਰਡਰ ਆਪਾਂ ਦੇਤਾ ਆ, ਸਾਰੇ ਜਾਣੇ ਬੈਠੇ ਆਪਣੇ ਆਪਣੇ ਨੇ।
ਭੰਗੂ ਢਾਬੇ ਤੇ।
ਭੰਗੂ sweet shop.
ਸਾਰੇ ਬੈਠੇ ਵੇਟ ਕਰ ਰਹੇ ਆ। ਲਓ ਜੀ, ਆ ਗਏ ਆਪਾਂ ਵਾਪਸ ਪਿੰਡ ਵੱਲ ਨੂੰ ਤੇ ਰਸਤੇ ਦੇ ਵਿੱਚ ਆਪਾਂ ਬਸ ਪਹੁੰਚਣ ਵਾਲੇ ਆ, ਕਿਉਂਕਿ ਦੋਰਾਹੇ ਥੋੜਾ ਜਾਮ ਸੀਗਾ, ਤਾਂ ਕਰਕੇ ਆਪਾਂ ਇੱਧਰ ਨੂੰ ਪਿੰਡਾਂ ਵੱਲ ਦੀ ਆਏ। ਸੋ ਬਹੁਤ ਵਧੀਆ ਰਿਹਾ ਅੱਜ ਦਾ ਸਫ਼ਰ ਤੇ ਹੁਣ ਪਹੁੰਚੀਏ ਘਰ, ਕਿਉਂਕਿ ਡੈਡੀ ਜੀ ਵੀ ਹਜੇ ਤੁਰੇ ਨਹੀਂ ਹੈਗੇ, ਕਿਉਂਕਿ ਉਹਨਾਂ ਦੀ ਫਲਾਈਟ ਫੇਰ ਲੇਟ ਹੋ ਗਈ ਥੋੜੀ ਜੀ, ਤਾਂ ਕਰਕੇ, ਕਿਉਂਕਿ ਕੁਝ ਪਤਾ ਨਹੀਂ ਜਵਾਲਾਮੁਖੀ ਦਾ ਨਾ ਕੁਝ ਹੋਇਆ, ਜਿਹਦੇ ਕਰਕੇ ਕਹਿੰਦੇ ਵੀ ਦਿੱਲੀ 'ਚ ਕਾਫੀ ਉਹ ਹੋ ਗਿਆ, ਏਅਰ ਦੇ ਵਿੱਚ ਕਹਿੰਦੇ ਉਹ ਹੋ ਗਈਆਂ ਸਵਾਹ ਜੀ ਵਾਂਗ ਕੁਝ ਹੋ ਗਿਆ, ਤੇ ਜਿਹਦੇ ਕਰਕੇ ਏਅਰ ਇੰਡੀਆ ਦੀਆਂ 12 ਫਲਾਈਟਾਂ ਤਾਂ ਰੱਦ ਹੀ ਹੋ ਗਈਆਂ। ਤੇ ਦੇਖਦੇ ਹਾਂ ਹੁਣ ਡੈਡੀ ਦੀ ਫਲਾਈਟ ਦਾ ਵੀ ਕੀ ਬਣਦਾ ਆ, ਤਾਂ ਕਰਕੇ ਉਹਨਾਂ ਨੇ ਹੁਣ 7 ਵਜੇ ਤੁਰਨਾ ਹੈ। ਹਜੇ ਤਾਂ ਸਿਰਫ ਮੇਲ ਇਹ ਆਈ ਆ ਕਿ ਲੇਟ ਆ ਫਲਾਈਟ। ਪਹਿਲਾਂ 2.5 ਘੰਟੇ ਲੇਟ ਹੋਈ, ਫੇਰ ਹੁਣ ਫੇਰ ਦੁਬਾਰਾ ਤੋਂ ਲੇਟ ਹੋ ਗਈ। ਸ਼ੀਸ਼ਿਆਂ ਵਾਲੇ ਗੁਰਦੁਆਰੇ। ਸਤਿਨਾਮ ਵਾਹਿਗੁਰੂ ਜੀ। ਦੇਖੋ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਆ। ਸੋ ਚਲੋ ਜੀ, ਹੁਣ ਫਟਾਫਟ ਪਹੁੰਚੀਏ ਘਰ ਤੇ
ਉਹ ਬੰਦਾ।
ਰਾਹ ਬੰਦ ਆ ਜੀ, ਇੱਧਰ ਵੀ ਰਾਹ ਬੰਦ ਆ, ਤਾਂ ਹੀ ਹੈ ਨਾ ਇੰਨੇ ਜਾਣੇ ਇੱਥੋਂ ਹੀ ਜਾ ਰਹੇ ਨੇ। ਪਹੁੰਚਦੇ ਆ ਘਰ ਜੀ। ਸੋ ਇਸ ਵੀਡੀਓ ਦੀ ਆਪਾਂ ਇੱਥੇ ਹੀ ਕਰਦੇ ਹਾਂ ਐਂਡਿੰਗ ਤੇ ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ। ਜਦ ਤੱਕ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਪਲੀਜ਼ ਵੀਡੀਓ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਆਪਣੇ ਨਾਲ ਆਡੀਅੰਸ ਜੁੜ ਸਕੇ, ਫਿਰ ਮੈਂ ਹੋਰ ਜੋਸ਼ ਹੋਸ਼ 'ਚ ਵੀਡੀਓ ਬਣਾਵਾਂ। ਜੋਸ਼ ਹੋਸ਼ 'ਚ, ਵੈਸੇ ਤਾਂ ਮੈਂ ਹੋਸ਼ 'ਚ ਬਣਾਉਣੀ ਆ ਵੀਡੀਓ। ਤੇ ਹੁਣ ਆਪਾਂ ਰੱਬ ਸੁੱਖ ਰੱਖੇ, ਇਸ ਵਾਰ ਮਨ ਦੇ ਵਿੱਚ ਬਹੁਤ ਹੈ ਕਿ ਜਿੱਦਾਂ ਕਿ 2 ਸਾਲ ਹੋ ਗਏ ਅੰਮ੍ਰਿਤ, ਮੇਰਾ ਮੂੰਹ ਹਨੇਰੇ ਚ ਆ ਗਿਆ ਸੀ, ਜਿੱਦਾਂ ਕਿ 2 ਸਾਲ ਹੋ ਗਏ ਅੰਮ੍ਰਿਤ ਕਰਦਾ ਹੁੰਦਾ ਸਫਰੇ ਸ਼ਹਾਦਤ, ਤੇ ਜਿਹਦੇ ਵਿੱਚ ਮਤਲਬ ਛੋਟੇ ਸਾਹਿਬਜ਼ਾਦਿਆਂ ਦਾ ਹਨਾ ਅਨੰਦਪੁਰ ਦਾ ਕਿਲ੍ਹਾ ਛੱਡਣ ਤੋਂ ਲੈ ਕੇ ਮਤਲਬ ਜਿੱਥੇ ਜਿੱਥੇ ਉਹਨਾਂ ਜਿੰਨਾ ਇਤਿਹਾਸ ਸੀ ਡੀਪਲੀ ਹਨਾ ਸਾਰਾ ਉਹ ਕਵਰ ਕਰਦਾ ਹੁੰਦਾ ਵੀਡੀਓਜ਼ ਦੇ ਰਾਹੀਂ। ਸੋ ਮੇਰੀ ਵੀ ਮਤਲਬ 2 ਸਾਲ ਦੀ ਬਹੁਤ ਇੱਛਾ ਸੀਗੀ ਵੀ ਮੈਂ ਉਹਦੇ ਨਾਲ ਜਾਵਾਂ ਹਨਾ, ਮੈਂ ਵੀ ਕਰਾਂ, ਨਹੀਂ ਜਾ ਹੋਇਆ 2 ਸਾਲ। ਸੋ ਮੇਰੀ ਹੁਣ ਹੈਗੀ ਆ ਪੂਰੀ ਸਲਾਹ ਬਣੀ ਵੀ ਹੋਈ ਆ ਤੇ ਵੀ ਮੈਂ ਉਹਦੇ ਨਾਲ ਜਾ ਕੇ ਕਿੰਨੇ ਮਰਜ਼ੀ ਦਿਨ ਲੱਗਣ, 3-4 ਦਿਨ ਲੱਗ ਜਾਣੇ ਸਾਨੂੰ ਕਰਦਿਆਂ ਨੂੰ, ਅਸੀਂ ਗੈਪ ਪਾ ਕੇ ਰੱਖਾਂਗੇ ਦਿਨ, ਤੇ ਸਫਰੇ ਸ਼ਹਾਦਤ ਦੇ ਉਹ ਸਾਰੇ ਗੁਰਦੁਆਰਾ ਸਾਹਿਬ ਆਪਾਂ ਵੀਡੀਓਜ਼ ਬਣਾਈਏ ਹਨਾ। ਕਿਉਂਕਿ ਮੈਂ ਸਿਰਫ ਵੀਡੀਓ ਮਤਲਬ ਇਹ ਨਹੀਂ ਹੈਗਾ ਵੀ ਜਾਣ ਆਉਣ, ਮੈਨੂੰ ਮਤਲਬ ਖੁਦ ਇਹ ਚੀਜ਼ਾਂ 'ਚ ਬਹੁਤ ਇੰਟਰਸਟ ਆ, ਘੁੰਮਣ ਫਿਰਨ ਦਾ ਵੀ ਲਾ ਲਓ, ਚਾਹੇ ਇਤਿਹਾਸ ਜਾਣਨ ਦਾ ਵੀ ਲਾ ਲਓ। ਮੈਨੂੰ ਕਿਸੇ ਵੀ ਜਿਵੇਂ ਆਪਾਂ ਕਹਿ ਦਈਏ ਸਟੇਟ ਅਗਰ ਚੇਂਜ ਕਰਦੇ ਆ, ਉੱਥੇ ਦਾ ਜਿਹੜਾ ਕਲਚਰ ਹੁੰਦਾ ਉਹ ਐਕਸਪਲੋਰ ਕਰਨ ਦੇ ਵਿੱਚ ਬਹੁਤ ਵਧੀਆ ਲੱਗਦਾ ਹੈ ਮੈਨੂੰ। ਸੋ ਮਤਲਬ ਸਫ਼ਰ ਸ਼ਹਾਦਤ ਮੇਰਾ ਇਹ ਸੀਗਾ ਕਿ ਮੈਂ ਉਹਦੇ ਨਾਲ ਜਾਵਾਂ, ਹਨਾ। ਫਿਰ ਮੈਂ ਕਿਹਾ ਚਲੋ ਵੀ ਆਪਾਂ ਵੀਡੀਓ ਵੀ ਕਵਰ ਕਰਾਂਗੇ ਤਾਂ ਕਿ ਤੁਸੀਂ ਵੀ ਦਰਸ਼ਨ ਕਰ ਸਕੋ ਕਿੱਥੋਂ ਕਿਵੇਂ ਇਤਿਹਾਸ ਸੀ ਉਹਨਾਂ ਦਾ, ਕਿਉਂਕਿ ਉਹਨੂੰ 2 ਸਾਲ ਹੋ ਗਏ ਕਵਰ ਕਰਦੇ ਨੂੰ, ਉਹਨੂੰ ਸਾਰਾ ਹੁਣ ਪਤਾ ਆ ਤੇ ਸ਼ਾਇਦ ਓਨਾ ਡੀਪਲੀ ਤਾਂ ਮੈਨੂੰ ਵੀ ਨਾ ਪਤਾ ਹੋਵੇ ਤੇ ਮੈਂ ਉਹ ਸਾਰਾ ਜਾਣਨਾ ਚਾਹੁੰਦੀ ਆ, ਹਨਾ। ਤੇ ਸਾਰਾ ਉਹ ਕਵਰ ਕਰਾਂਗੇ ਆਪਾਂ, ਤੁਹਾਡੇ ਲਈ ਵੀ ਵੀਡੀਓ ਬਣਾਉਂਗੀ। ਮੈਂ ਖੁਦ ਆਪਦੇ ਜਾ ਕੇ ਉੱਥੇ ਮੱਥਾ ਟੇਕਣਾ ਚਾਹੁੰਦੀ, ਮਤਲਬ ਮਨ ਦੇ ਵਿੱਚ ਆ ਮੇਰਾ, ਜਿੱਦਾਂ ਹੁਣ ਰਾਜਾ ਸਾਹਿਬ ਜੀ ਦਾ ਸੀਗਾ ਤੇ ਉਹ ਵੀ ਅੱਜ ਆਪਾਂ ਜਾ ਆਏ। ਬਾਕੀ ਜੋ ਵਾਹਿਗੁਰੂ ਨੂੰ ਮਨਜ਼ੂਰ ਹੁੰਦਾ, ਹੋਣਾ ਉਹੀ ਹੁੰਦਾ। ਦੇਖਦੇ ਆ, ਪੂਰੀ ਪੂਰੀ ਸਲਾਹ ਤਾਂ ਹੈਗੀ ਹੈ ਇਸ ਵਾਰ। ਸੋ ਚਲੋ ਜੀ, ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ। ਜਦ ਤੱਕ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। Thank you.